ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਸੋ ਅੱਜ ਅਸੀਂ ਤੁਹਾਨੂੰ ਬਹੁਤ ਵੱਡੀ ਤੇ ਅਹਿਮ ਜਾਣਕਾਰੀ ਦੇਣ ਜਾ ਰਹੇ ਹਾਂ, ਜੋ ਕਿ ਪਿਛਲੀਆਂ ਕੁਝ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਹੋਮਗਾਰਡ ਦੀ ਭਰਤੀ ਬਾਰੇ ਦੱਸਿਆ ਸੀ। ਉਸ ਹੋਮਗਾਰਡ ਦੀ ਭਰਤੀ ਦਾ ਨੋਟੀਫਿਕੇਸ਼ਨ ਸਰਕਾਰ ਦੇ ਵੱਲੋਂ ਜਾਰੀ ਕਰ ਦਿੱਤਾ ਗਿਆ। 15 ਜੂਨ ਤੋਂ ਅਪਲਾਈ ਕਰਨ ਵਾਸਤੇ ਉਮੀਦਵਾਰ ਆਪਣੇ ਡਾਕੂਮੈਂਟਸ ਤਿਆਰ ਕਰ ਲੈਣ। ਜੋ ਘੱਟ ਪੜ੍ਹੇ ਲਿਖੇ ਨੌਜਵਾਨ ਔਰਤਾਂ ਨੂੰ ਵੀ ਇਸ ਦੇ ਵਿੱਚ ਬਹੁਤ ਵੱਡਾ ਫਾਇਦਾ ਹੋਵੇਗਾ। ਜਿਨ੍ਹਾਂ ਦੀ ਉਮਰ 40 ਸਾਲ ਦੇ ਕਰੀਬ ਹੋ ਚੁੱਕੀ ਹੈ, ਉਹਨਾਂ ਨੂੰ ਵੀ ਇਸ ਭਰਤੀ ਲਈ ਯੋਗ ਮੰਨਿਆ ਜਾਵੇਗਾ। ਸੋ ਹੋਮਗਾਰਡ ਦੀ ਭਰਤੀ ਦਾ ਨੋਟੀਫਿਕੇਸ਼ਨ ਜਾਰੀ ਹੋਣ ਤੋਂ ਬਾਅਦ ਘੱਟ ਪੜ੍ਹਿਆ ਲਿਖਿਆ ਲਈ ਇਹ ਬਹੁਤ ਸੁਨਹਿਰੀ ਮੌਕਾ ਹੈ, ਜੋ ਕਿ ਬਹੁਤ ਘੱਟ ਸਰਕਾਰਾਂ ਦੇ ਵੱਲੋਂ ਹੁਣ ਜਿਹੜਾ ਕਿ ਕੁਆਲੀਫਿਕੇਸ਼ਨ, ਉੱਚੀ ਕੁਆਲੀਫਿਕੇਸ਼ਨ ਰੱਖੀ ਜਾਂਦੀ ਹੈ, ਜਦੋਂ ਕਿ ਪਹਿਲੀ ਵਾਰ ਹੋਮਗਾਰਡ ਦੀ ਭਰਤੀ ਵਾਸਤੇ ਬਿਲਕੁਲ ਲੋ ਕੁਆਲੀਫਿਕੇਸ਼ਨ ਰੱਖੀ ਗਈ ਹੈ। ਪਰ ਸ਼ਰਤ ਇਹ ਰੱਖੀ ਗਈ ਕਿ ਉਹ ਉਸੇ ਜਿਹੜਾ ਕਿ ਸਰਟੀਫਿਕੇਟ ਹੋਣਾ ਚਾਹੀਦਾ ਕਿਸੇ ਬੋਰਡ ਤੋਂ ਮਾਨਤਾ ਪ੍ਰਾਪਤ ਜਾਂ ਯੂਨੀਵਰਸਿਟੀ ਤੋਂ ਮਾਨਤਾ ਪ੍ਰਾਪਤ ਉਹ ਸਰਟੀਫਿਕੇਟ ਹੋਵੇਗਾ ਤੇ ਉਹ ਇਸ ਦੇ ਯੋਗ ਪਾਇਆ ਜਾਵੇਗਾ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ, ਵੀਡੀਓ ਨੂੰ ਅੱਗੇ ਸ਼ੇਅਰ ਤੇ ਲਾਈਕ ਜ਼ਰੂਰ ਕਰ ਦੇਣਾ। ਅਸੀਂ ਤੁਹਾਡੇ ਕੋਲ ਹਰ ਰੋਜ਼ ਕੋਈ ਨਵਾਂ ਨੋਟੀਫਿਕੇਸ਼ਨ ਜਿਵੇਂ ਆਉਂਦਾ, ਅਸੀਂ ਤੁਹਾਡੇ ਕੋਲ ਉਸ ਦੀ ਜਾਣਕਾਰੀ ਜਿਹੜੀ ਪਹੁੰਚਾਉਂਦੇ ਹਾਂ। ਸੋ ਹੋਮਗਾਰਡ ਦੀ ਭਰਤੀ ਵਾਸਤੇ ਜੋ ਨੋਟੀਫਿਕੇਸ਼ਨ ਜਾਰੀ ਹੋਇਆ 15 ਜੂਨ ਤੋਂ, ਇਸ ਦੀ ਤੁਸੀਂ ਅਪਲਾਈ ਕਰ ਸਕਦੇ ਜੇ। ਕਿਸ ਤਰ੍ਹਾਂ ਅਪਲਾਈ ਕਰਨਾ, ਇਸ ਦੇ ਬਾਰੇ ਤੁਹਾਨੂੰ ਐਂਡ ਤੱਕ ਜਾਣਕਾਰੀ ਦਿਆਂਗੇ। ਸੋ ਸਰਕਾਰੀ ਨੌਕਰੀ ਦਾ ਸੁਪਨਾ ਦੇਖ ਰਹੇ ਸਾਰੇ ਹੀ ਨੌਜਵਾਨ ਲੜਕੇ ਲੜਕੀਆਂ ਨੂੰ ਜੋ ਹੋਮਗਾਰਡ ਦੇ ਵਿੱਚ ਭਰਤੀ ਹੋਣ ਲਈ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਖਾਸ ਗੱਲ ਇਹ ਕਿ ਇਸ ਵਿੱਚ ਯੋਗਤਾ ਬਹੁਤ ਘੱਟ ਰੱਖੀ ਗਈ ਹੈ। ਜੋ ਨੌਜਵਾਨ 8ਵੀਂ ਪਾਸ ਹੈ, 7ਵੀਂ ਪਾਸ ਹੈ, ਉਹ ਵੀ ਇਸ ਦਾ ਫਾਇਦਾ ਉਠਾ ਸਕਦਾ ਹੈ। 7ਵੀਂ ਤੋਂ ਲੈ ਕੇ 10ਵੀਂ ਤੱਕ ਜੋ ਨੌਜਵਾਨ ਪੜ੍ਹੇ ਲਿਖੇ ਨੇ, ਬੇਰੁਜ਼ਗਾਰ ਨੇ, ਉਹ ਇਸ ਨੌਕਰੀ ਵਿੱਚ ਆਪਣਾ ਫਾਰਮ ਭਰ ਕੇ ਉਹਨਾਂ ਦਾ ਫਿਜ਼ੀਕਲ ਫਿਟਨੈਸ ਹੋਣੀ ਚਾਹੀਦੀ ਹੈ ਤਾਂ ਉਹ ਹੋਮਗਾਰਡ ਵਿੱਚ ਭਰਤੀ ਹੋ ਸਕਦੇ ਨੇ। 15 ਜੂਨ 2025 ਤੋਂ ਇਸ ਦੀ ਜਿਹੜੀ ਹੈ ਐਪਲੀਕੇਸ਼ਨ ਸ਼ੁਰੂ ਹੋਵੇਗੀ ਭਰਨ ਵਾਸਤੇ। ਭਾਵੇਂ ਮਰਦ ਜਾਂ ਔਰਤ ਹੋ, ਜੇਕਰ ਤੁਹਾਡੀ ਉਮਰ 19 ਸਾਲ ਤੋਂ ਲੈ ਕੇ 40 ਸਾਲ ਦੇ ਵਿਚਕਾਰ ਹੈ ਤਾਂ ਤੁਸੀਂ ਇਸ ਦੇ ਵਿੱਚ ਐਲੀਜੀਬਲ ਹੋ। ਸੋ ਦੂਸਰੇ ਕਿ ਤੁਹਾਨੂੰ ਆਪਣੀ ਕੈਟਾਗਰੀ ਦੇ ਆਧਾਰ ਤੇ ਹੋਰ ਵੀ ਛੋਟ ਦਿੱਤੀ ਜਾਵੇਗੀ ਉਮਰ ਦੇ ਵਿੱਚ, ਜੋ ਕਿ ਹੋਮਗਾਰਡ ਭਰਤੀ ਦੇ ਵਿੱਚ 1276 ਜੋ ਅਸਾਮੀਆਂ ਕੱਢੀਆਂ ਗਈਆਂ ਨੇ, ਜਿਸ ਵਿੱਚ ਜਨਰਲ ਹੋਮਗਾਰਡ ਅਸਾਮੀਆਂ ਤੋਂ ਇਲਾਵਾ 169 ਪੁਰਸ਼ ਅਤੇ 169 ਮਹਿਲਾ ਹੋਮਗਾਰਡ ਦੀਆਂ ਅਸਾਮੀਆਂ ਨੇ, ਯਾਨੀ ਕਿ ਕੁੱਲ 1614 ਅਸਾਮੀਆਂ ਲਈ ਇਹ ਭਰਤੀ ਸ਼ੁਰੂ ਕੀਤੀ ਗਈ ਹੈ, ਜਿਸ ਵਿੱਚ ਸਭ ਤੋਂ ਘੱਟ ਪੜ੍ਹੇ ਲਿਖੇ ਨੌਜਵਾਨਾਂ ਲਈ ਇਹ ਬਹੁਤ ਸੁਨਹਿਰੀ ਮੌਕਾ ਹੈ। ਜੇਕਰ ਤੁਸੀਂ 7ਵੀਂ ਪਾਸ ਕਰਕੇ ਪੜ੍ਹਾਈ ਛੱਡ ਗਏ ਜੇ ਜਾਂ 10ਵੀਂ ਤੱਕ ਤੁਸੀਂ ਪੜ੍ਹਾਈ ਨਹੀਂ ਕਰ ਸਕੇ, ਤਾਂ ਤੁਸੀਂ ਇਸ ਦੇ ਲਈ ਐਲੀਜੀਬਲ ਹੋ। ਜੇਕਰ ਤੁਸੀਂ SC ਜਾਂ ST ਜਾਂ OBC ਸ਼੍ਰੇਣੀ ਨਾਲ ਸੰਬੰਧਿਤ ਹੋ ਤਾਂ ਤੁਹਾਨੂੰ ਉਮਰ ਵਿੱਚ ਵੀ ਛੋਟ ਮਿਲੇਗੀ। ਸੋ ਘੱਟ ਪੜ੍ਹੇ ਲਿਖਿਆਂ ਲਈ ਇਹ ਪਹਿਲੀ ਵਾਰ ਜੋ ਹੋਮਗਾਰਡ ਵਿੱਚ ਭਰਤੀ ਕੱਢੀ ਗਈ ਹੈ। ਜਿਹੜੇ ਕਿ 7ਵੀਂ ਪਾਸ ਸਰਕਾਰੀ ਨੌਕਰੀ ਪ੍ਰਾਪਤ ਕਰਨ ਦੇ ਯੋਗ ਨਹੀਂ, ਉਹਨਾਂ ਨੂੰ ਜਿਹੜਾ ਕਿ ਹੋਮਗਾਰਡ ਦੇ ਵਿੱਚ ਰੱਖਿਆ ਜਾਵੇਗਾ। ਔਰਤਾਂ ਲਈ ਵੀ ਜੋ 169 ਅਸਾਮੀਆਂ ਨੇ, ਜਿਹੜੀਆਂ ਔਰਤਾਂ ਫਿਜ਼ੀਕਲ ਫਿਟਨੈਸ ਨੇ, 19 ਸਾਲ ਤੋਂ ਵੱਧ ਉਮਰ ਉਹਨਾਂ ਦੀ, 40 ਸਾਲ ਦੇ ਵਿੱਚ ਹੈ, ਤਾਂ ਉਹ ਇਸ ਲਈ ਅਪਲਾਈ ਕਰ ਸਕਦੀਆਂ ਨੇ। ਸੋ ਰਾਜ ਵਿੱਚ ਸਰਕਾਰੀ ਨੌਕਰੀ ਪ੍ਰਾਪਤ ਕਰਨ ਦੇ ਚਾਹਵਾਨ ਲਈ ਜੋ ਸਰਕਾਰ ਦੇ ਵੱਲੋਂ ਇਹ ਮੌਕਾ ਦਿੱਤਾ ਗਿਆ। ਸਰੀਰਕ ਪ੍ਰੀਖਿਆ ਦੇ ਜਿਹੜਾ ਕਿ ਇੱਕ ਟੈਸਟ ਹੋਵੇਗਾ, ਲਿਖਤੀ ਪ੍ਰੀਖਿਆ ਹੋਵੇਗੀ, ਜਿਸ ਦੇ ਬਾਅਦ ਕੋਈ ਜ਼ਿਆਦਾ ਤਣਾਅ ਨਹੀਂ ਹੋਵੇਗਾ। ਸਿਰਫ ਤੰਦਰੁਸਤੀ ਮਨੁੱਖ ਜਿਹੜਾ ਹੋਵੇਗਾ, ਤੰਦਰੁਸਤੀ ਨੌਜਵਾਨ ਹੋਵੇਗਾ, ਉਸ ਨੂੰ ਇਸ ਵਿੱਚ ਭਰਤੀ ਕੀਤਾ ਜਾਵੇਗਾ। ਔਰ ਇਸ ਦੇ ਵਿੱਚ ਜੋ ਯੋਗਤਾ ਅਤੇ ਸਰੀਰਕ ਤੰਦਰੁਸਤੀ ਦੇ ਨਿਯਮ ਹੇਠ ਲਿਖੇ ਨੇ, ਜਿਹੜੇ ਕਿ 7ਵੀਂ ਪਾਸ ਤੋਂ ਲੈ ਕੇ 10ਵੀਂ ਪਾਸ ਦੇ ਵਿੱਚ ਕਿਸੇ ਵੀ ਮਾਨਤਾ ਪ੍ਰਾਪਤ ਬੋਰਡ ਤੋਂ ਤੁਹਾਡੇ ਕੋਲ ਜਿਹੜਾ ਕਿ ਹੋਣਾ ਚਾਹੀਦਾ ਸਰਟੀਫਿਕੇਟ। ਜੇਕਰ ਤੁਹਾਡੇ ਕੋਲ ਕੋਈ ਤਕਨੀਕੀ ਹੁਨਰ ਹੈ, ਜਿਵੇਂ ਕਿ ਡਰਾਈਵਿੰਗ ਲਾਇਸੈਂਸ ਜਾਂ ਇਲੈਕਟ੍ਰੀਕਲ ਦਾ ਤਜਰਬਾ ਹੈ ਜਾਂ ਖਾਣਾ ਪਕਾਉਣਾ ਆਉਂਦਾ ਤੁਹਾਨੂੰ, ਤਾਂ ਤੁਸੀਂ ਇਸ ਲਈ ਆਪਣਾ ਫਾਰਮ ਦੇ ਸਕਦੇ ਜੇ। ਸੋ ਰਾਖਵੀਆਂ ਸ਼੍ਰੇਣੀਆਂ SC, ST, OBC ਨੂੰ ਸਰਕਾਰੀ ਨਿਯਮਾਂ ਦੇ ਅਨੁਸਾਰ ਫੀਸ ਵਿੱਚ ਵੀ ਛੋਟ ਹੋਵੇਗੀ ਅਤੇ ਤੁਹਾਡੀ ਉਮਰ ਵਿੱਚ ਵੀ ਛੋਟ ਹੋਵੇਗੀ, ਜੋ ਕਿ ਝਾਰਖੰਡ ਸਰਕਾਰ ਦੇ ਵੱਲੋਂ ਇਹ ਹੋਮਗਾਰਡ ਦੀਆਂ ਅਸਾਮੀਆਂ ਲਈ ਇਸ਼ਤਿਹਾਰ ਦਿੱਤਾ ਗਿਆ। ਝਾਰਖੰਡ ਸਰਕਾਰ ਨੇ 7ਵੀਂ ਪਾਸ ਯੋਗਤਾ ਰੱਖੀ ਹੈ। ਜੋ 1614 ਅਸਾਮੀਆਂ ਨੇ ਹੋਮਗਾਰਡ ਦੀਆਂ, ਉਸ ਵਿੱਚ ਤੁਸੀਂ ਅਪਲਾਈ ਕਰਕੇ ਇਸ ਦਾ ਫਾਇਦਾ ਉਠਾ ਸਕਦੇ ਜੀ।